ਉਹ ਦੁਕਾਨ ਨੂੰ ਖੜਤਾ, ਉਹ ਮੈਥੋਂ ਲੈ ਲਈ ਬਾਤ।
ਤਾਂ ਮਿੱਤਰੋ, ਆਪਾਂ ਨਾ ਮਾਨਸਾ ਮੰਡੀ ਤੇ ਪਹੁੰਚੇ ਹੋਏ ਹਾਂ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ, ਹਰ ਸ਼ੁੱਕਰਵਾਰ ਦੀ ਤਰ੍ਹਾਂ ਲੱਗਦੀ ਆ, ਮਾਨਸਾ ਦੇ ਵਿੱਚ ਲੱਗਦੀ ਆ, ਜ਼ਿਲ੍ਹਾ ਵੀ ਮਾਨਸਾ ਪੈ ਜਾਂਦਾ, ਰਮਦਿੱਤੇ ਵਾਲਾ ਰੋਡ ਤੇ ਰਹਿੰਦੀ, ਸਰਸਾ ਰੋਡ ਤੇ। ਤੇ ਬਾਕੀ ਅੱਜ ਬਾਈ ਕੋਲੇ ਟੌਪ ਦੇ ਚਾਰ ਨਗੀਨੇ ਨੇ ਤੇ ਬਾਕੀ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ, ਪਹਿਲਾਂ ਬਾਈ ਨਾਲ ਜਾਣ ਪਛਾਣ ਕਰਾ ਦਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਜੱਗਾ ਸਿੰਘ ਬਾਈ।
ਠੀਕ ਆ ਜੱਗੇ, ਅੱਜ ਚਾਰ ਨਗ ਲਏ ਆ?
ਚਾਰ ਨੇ ਬਾਈ।
ਟੌਪ ਦੇ ਜਮਾ?
ਜਮਾ ਸਿਰੇ ਦੇ।
ਤਸੱਲੀ ਵਾਲੇ?
ਜਮਾ ਓਕੇ ਬਾਈ।
ਕੰਮ ਤੂੰ ਪੱਕੀ ਕਰਦਾ ਹਨਾ?
ਜਮਾ ਸਿਰੇ ਦਾ।
ਬਾਈ ਬਹੁਤ ਹੀ ਟਾਈਮ ਹੋ ਗਿਆ ਆਪਾਂ ਨੂੰ ਦੇਖਦੇ ਨੂੰ, ਪਹਿਲਾਂ ਵੀਡੀਓ ਬਣਾਈਆਂ ਨੇ ਵੀ ਕੰਮ ਯਾਰ ਇੱਕ ਨੰਬਰ ਆ ਪੂਰਾ ਸਿਰੇ ਦਾ, ਐ ਨਹੀਂ ਹੈਗਾ ਵੀ ਉਹ ਤੱਥ ਮੁੱਥ ਜੇ ਕਰਦਾ ਹਨਾ। ਜੇ ਝੋਟੀਆਂ ਹੋਣਗੀਆਂ ਬਾਈ ਕੋਲ ਤਾਂ ਸਿਰਾ ਹੋਣਗੀਆਂ, ਆਪਾਂ ਇਹ ਵੀਡੀਓ ਫੇਰ ਹੀ ਬਣਾਉਣਾ, ਸਵਾਦ ਹੀ ਫੇਰ ਆਉਂਦਾ ਸਾਲਾ। ਤੇ ਬਾਕੀ ਕੱਲੀ ਕੱਲੀ ਤੋਰ ਕੇ ਦਿਖਾਉਣੇ ਆ ਤੇ ਫੇਰ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੁਰਦੀ ਝੋਟੀ ਚੈੱਕ ਕਰ ਲਓ। ਬਾਕੀ ਬਾਈ ਕੋਲੇ ਚਾਰ ਨੇ ਪੂਰੇ ਟੌਪ ਦੀਆਂ। ਐ ਨੂੰ ਦਵਾ ਮਾੜਾ ਜਿਹੜਾ ਤੇ ਸਕੀਨ ਝੋਟੀ ਆ ਬਾਈ, ਆਰਡਰ ਆਰਡਰ ਕੀ ਆ ਨਾ ਯਾਰ, ਕਮਾਲ ਕਰਿਆ ਪਿਆ, ਲੈ ਕੇ ਜਮਾ ਤੁਰਿਆ ਨਹੀਂ ਆਂਦਾ ਤੇ ਵਜਾ ਵਜਾ ਕਰ ਜਾਂਦੀ ਆ ਤੇ ਮੈਨੂੰ ਲੱਗਦੀ ਬਲੂਨ ਝੋਟੀ ਆ। ਤੇ ਥਣਾ ਥੁਣਾ ਨੂੰ ਦੇਖ ਕੇ ਤਾਂ ਜਮਾ ਪਹਿਲੇ ਸੂਈ ਆ। ਤੇ ਬਾਕੀ ਪੂਰੀ ਆਪਾਂ ਅ, ਜੱਗੇ ਨੂੰ ਪੁੱਛਦੇ ਆ ਵੀ ਕੀ ਗੱਲਬਾਤ ਆ। ਸਿੰਗ ਸੁੰਗ ਕੁੰਡਾ ਪੂਰਾ, ਦੁੱਧ ਵੀ ਚੰਗਾ ਝੋਟੀ ਕੱਢੂਗੀ ਬਾਈ ਹਨਾ ਆਰਡਰ ਦੇ ਹਿਸਾਬ ਤੇ। ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰ ਦਿਆਂਗੇ। ਤੇ ਆਰਡਰ ਆ ਜਿਹੜਾ ਬਹੁਤ ਹੀ ਸੋਹਣਾ, ਸਪੇਸਿੰਗ, ਧਾਰ ਧੂਰ ਤੇ ਪੂਰੀ। ਉਹਨਾਂ ਨੂੰ ਆ ਜਾ ਬਾਈ। ਤੇ ਥਣਾ ਦਾ ਦੇਖ ਕੇ ਤਾਂ ਜਮਾ ਇੱਕ ਨੰਬਰ ਹੀ ਕੁਆਲਿਟੀ ਹੈ ਝੋਟੀ, ਪੂਰੀ ਜੈਡ ਬਲੈਕ ਹਨਾ। ਤੇ ਜੱਗੇ ਬਾਈ ਉਹਨਾਂ ਨੂੰ ਆ ਜਾ।
ਹਾਂਜੀ।
ਤੇ ਬਾਈ ਜੇ ਆਪਾਂ ਗੱਲ ਕਰ ਲਈ, ਪਹਿਲੇ ਸੂਏ ਝੋਟੀ ਹੈ?
ਹਾਂ ਬਾਈ, ਪਹਿਲੂਣ ਹੈ।
ਤਾਂ ਉਹ ਥਣ ਜਮਾਇਆ ਪਿਆ ਹਨਾ?
ਹਾਂ।
ਪੂਰਿਆਂ ਵਰਗੇ ਚਾਰੇ ਥਣ ਕੱਲੇ ਕੱਲੇ ਜਮਾ, ਲੇਵਾ ਬਹੁਤ ਸੋਹਣਾ ਬਣਾਇਆ ਹੋਇਆ, ਜੈਡ ਬਲੈਕ ਆ। ਜੱਗੇ ਕੀ ਡਿਟੇਲ ਆ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਈ ਦੋ ਦੰਦ ਕੱਟੀ ਹੈ, ਦੁੱਧ ਦਸ ਪਲੱਸ ਹੋਊਗਾ ਹੁਣ।
ਹੁਣ?
ਹਾਂ, ਦਸ।
ਕੰਡਾ ਲੈ ਕੇ ਆਪਾਂ ਦੇ ਤਸੱਲੀ ਕਰੇ ਹਨਾ।
ਕੰਡਾ ਜਮਾ ਬਾਈ। ਜਮਾ ਆਪਾਂ ਨੇ ਚੁਆਈ ਹੈ, ਘਰੇ ਚੋਈ ਹੈ।
ਵਿੱਚ ਭਰਾ ਕਹਿ ਦਿੰਦੇ ਆ ਬਾਈ ਇੰਨਾ ਦੁੱਧ ਨਹੀਂ ਹੈਗਾ, ਲੇਵਾ ਛੋਟਾ ਸੀ, ਤੁਸੀਂ ਦੇਖਦੇ ਨਹੀਂ।
ਬਾਰਾਂ ਪੰਦਰਾਂ ਕਹਿ ਦਾਂਗੇ, ਉਹ ਗਲਤ ਹੈ, ਦਸ ਪਲੱਸ ਇਸ ਟਾਈਮ।
ਠੀਕ ਆ। ਬਾਈ ਜ਼ਿੰਮੇਵਾਰੀ ਲੈਂਦਾ, ਜ਼ਿੰਮੇਵਾਰੀ।
राम राम मेरी सारी बाहणा ने, काकी ताइया ने। जब थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालका के बाबू ने भेज दो मेडिकल स्टोर पे, उड़ै ते लेकर आओ राइट एच। राइट एच ने दस दस एम एल तड़के सांझ रोटियां में चोपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, इब दो की में भी आ गई है। और बेबे और भी घणी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਫੇਰ ਲੈਂਦਾ ਜੇ ਬਾਈ ਨੂੰ ਯਕੀਨ ਆ।
ਹਾਂ।
ਠੀਕ ਆ, ਦੁੱਧ ਮਿਣ ਕੇ ਦੇਖਿਆ, ਦਸ ਕਿਲੋ ਕੰਡਾ ਲਾ ਕੇ ਲੈ ਜੇ ਹਨਾ।
ਜਮਾ ਬਾਈ।
ਸੂਈ ਕਹਿ ਦੇਣਾ ਦੀ ਬਾਈ?
ਸੂਈ ਨੂੰ ਹਫਤਾ ਹੋ ਗਿਆ ਬਾਈ।
ਇੱਕ ਹਫ਼ਤੇ ਸੂਈ ਆ, ਦਸ ਕਿਲੋ ਦੁੱਧ ਰੈਡੀ ਆ।
ਹਾਂ।
ਤੇ ਜੱਗੇ ਉਮੀਦ ਕਿੰਨੇ ਕੁ ਰਹੂ ਬਾਈ?
ਬਾਈ ਮੈਂ ਤਾਂ ਬਾਰਾਂ ਬਾਰਾਂ ਕਿਲੋ ਦੁੱਧ ਮੰਨ ਕੇ ਚੱਲਦੇ ਆ।
ਦੇਊਗੀ? ਬਾਰਾਂ ਦੇਊ ਦੇਊ।
ਬਾਰਾਂ ਦੇਊਗੀ।
ਵੀ ਜੇ ਆਪਾਂ ਕਿਸੇ ਨੂੰ ਦੇਵਾਂਗੇ ਤਾਂ ਆਪਾਂ ਬਾਰਾਂ ਦੀ ਗਾਰੰਟੀ ਦੇ ਦਿਆਂਗੇ।
ਬਾਰਾਂ ਦੀ।
ਤੇ ਜੱਗੇ ਰੇਟ ਬਾਈ ਕੀ ਕਰਤਾ?
ਰੇਟ ਮੁੱਲ ਇੱਕ ਚਾਲੀ ਕਰਦੇ ਆ ਬਾਈ ਇਹਦਾ।
ਇੱਕ ਲੱਖ ਦੇ ਚਾਲੀ ਹਜ਼ਾਰ ਮੁੱਲ ਆ ਬਾਈ। ਸੋਹਣੀ ਝੋਟੀ ਆ, ਸਕੀਨ ਆ, ਭਾਅ ਜੀ ਫਿਰ ਤਾਂ ਹਨਾ।
ਹਾਂ।
ਕੋਈ ਮਹਿੰਗੀ ਨਾ ਮੰਨੀ ਹੈ।
ਨਹੀਂ, ਜਾਇਜ਼ ਭਾਅ ਕਰੇ ਨੇ ਵੇਚਣ ਵਾਲੇ ਬਾਈ।
ਜਾਇਜ਼ ਆ। ਹੁਣ ਬਾਕੀ ਥੋੜਾ ਮੰਦਾ ਵੀ ਹੋ ਗਿਆ ਜੱਗੇ।
ਹਾਂ, ਪੈ ਰਿਹਾ ਫਰਕ।
ਥੋੜਾ ਮੰਦਾ ਵੀ ਹੋ ਗਿਆ ਤੇ ਬਾਕੀ ਇੱਕ ਲੱਖ ਕੋਈ ਅਹ, ਚਾਲੀ ਵਾਲਾ ਨਹੀਂ, ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋਊਗਾ ਹਨਾ।
ਹਾਂ, ਉਹ ਕਰਦਾ ਕੋਈ।
ਹਾਂ, ਜਦੋਂ ਵੀ ਆਪਾਂ ਕੋਈ ਸੌਦਾ ਹੋਊਗਾ, ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਕੇ ਤੋਰਾਂਗੇ। ਝੋਟੀ ਸਕੀਨ ਆ ਪੂਰੀ ਟੌਪ ਕੁਆਲਿਟੀ ਵਾਲੀ ਆ, ਪਹਿਲੇ ਸੂਏ ਆ ਤੇ ਦੂਜੇ ਸੂਏ ਚ ਅੱਗੇ ਜਾ ਕੇ ਕਿਤੇ ਝੋਟੀ ਬਣੂ ਹਨਾ।
ਦੂਜੇ ਸੂਏ ਦੇ ਦੂ ਪੰਦਰਾਂ ਕਿਲੋ ਦੁੱਧ ਝੋਟੀ।
ਹੂੰ ਬਾਕੀ ਜੈਡ ਬਲੈਕ ਆ ਬਾਈ ਜੀ, ਵਧੀਆ ਪਿਓਰ ਮੋਹਰਾ ਦੇ ਵਿੱਚ ਆ ਜਾਂਦੀ ਹੈ ਜੇ ਆਪਾਂ ਗੱਲ ਕਰ ਲਈਏ। ਤੇ ਜੱਗੇ ਦੋ ਨੰਬਰ ਵਾਲੀ ਝੋਟੀ ਬਾਈ ਕਿੰਨੇ ਸੂਏ ਆ?
ਅਹ ਇਹ ਵੀ ਭਲੂਣਾ ਬਾਈ।
ਇਹ ਵੀ ਭਲੂਣਾ।
ਹਾਂ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਵੀ ਹਫਤਾ ਹੋ ਗਿਆ ਸੂਈ।
ਇਹ ਤਾਂ ਥੋੜਾ ਜਿਹਾ ਲੇਵਾ ਜਿਹਾ ਲੱਗਦਾ।
ਇਹਦਾ ਥੋੜਾ ਜਿਹਾ ਗੈਪ ਨਹੀਂ ਹੈਗਾ।
ਖੁੱਲੇ ਨਹੀਂ, ਹਾਂ, ਇੱਕ ਗੈਪ ਨਹੀਂ।
ਦੁੱਧ ਇਹਦੇ ਥੱਲੇ ਵੀ ਦਸ ਦੇ ਨੇੜੇ ਤੇੜੇ ਹੋਊਗਾ।
ਦਸ ਦੇ ਨੇੜੇ ਤੇੜੇ।
ਹਾਂ।
ਠੀਕ ਹੈ, ਤੋਰ ਮਾੜਾ ਗੇੜਾ ਤੇ ਇੱਕ ਇਹ ਦੂ- ਪਹਿਲੇ ਸੂਏ ਆਪਣੇ ਹੋਰ ਆ ਝੋਟੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ।
ਦਸ ਦੇ ਨੇੜੇ ਤੇੜੇ। ਕੱਢੇ ਮਾਮਾ
ਥੋੜਾ ਥਣਾ ਦੇ ਵਿੱਚ ਗੈਪ ਘੱਟ ਆ, ਟਾਈਟ ਜੇ ਲੇਵੇ ਦੀ ਆ। ਦੁੱਧ ਬਾਈ ਜੱਗਾ ਕਹਿੰਦਾ ਇਹਦੇ ਥੱਲੇ ਵੀ ਦਸ ਕਿਲੋ। ਜੱਗੇ ਰੰਗ ਬਾਈ ਐਂ ਜੇ ਕਿਉਂ ਆ?
ਰੰਗ ਥੋੜਾ ਜਿਹਾ ਬਾਈ ਅੰਦਰ ਖੜੇ ਨੇ।
Redness ਹਨਾ?
ਹਾਂ, ਅੰਦਰ ਖੜੀ ਲਈ।
ਬਸ ਸਾਈਡ ਸੁੱਟ ਚ ਖੜੇ ਰਹਿੰਦੇ।
ਸਾਈਡ ਛੋਟੇ ਚ ਖੜੇ ਹੁੰਦੇ ਨੇ।
ਹੂੰ ਤੇ ਥੋੜਾ ਰੈਡਨੈਸ ਜ਼ਰੂਰ ਆ, ਝੋਟੀ ਚੰਗੀ ਆ।
ਹਾਂ।
ਤੇ ਥਣਾ ਕੰਨਿਓ ਮਾਰ ਪਾ ਤੇ ਸਕੀਨ ਝੋਟੀ ਸਮੋੜ ਲਾ ਬਾਈ।
ਹਾਂ।
ਤੇ ਬਾਕੀ ਦੁੱਧ ਬਾਈ ਕਹਿੰਦਾ ਦਸ ਕਿਲੋ ਇਹਦੇ ਥੱਲੇ ਵੀ ਹੈਗਾ ਹਨਾ।
ਹਾਂ, ਇਹਦੇ ਥੱਲੇ ਵੀ ਦਸ ਕਿਲੋ ਦੁੱਧ ਹੈਗਾ।
ਤੇ ਇਹ ਹੋ ਗਈ ਸੂਈ ਅੱਜ?
ਇਹ ਵੀ ਹਫਤੇ ਦੀ ਨੇੜੇ ਆ ਬਾਈ।
ਹਫਤੇ ਸੂਈ, ਇਹ ਵੀ ਹਫਤੇ ਸੂਈ ਆ। ਤੇ ਬਾਕੀ ਬਾਈ ਸ਼ਕੀਨ ਹੀ ਝੋਟੀਆਂ ਲੈਂਦਾ, ਕੋਈ ਮਾੜੀ ਨਹੀਂ। ਥਣਾ ਥੁਣਾ ਦੀ ਇੱਕ ਨੰਬਰ ਜੱਗੇ ਜਮਾ।
ਜਮਾ ਬਾਈ ਸੌ ਦੀ ਸੌ ਹੈ।
ਹੂੰ ਥੋੜਾ ਜਿਹਾ ਬਾਕੀ ਉਹ ਠੀਕ ਆ ਥਣ, ਕੋਈ ਬਾਹਲੇ ਨੇੜੇ ਵੀ ਨਹੀਂ ਹਨਾ।
ਹਾਂ।
ਉਹ ਥੋੜੇ ਜਿਹੇ ਹਜੇ ਕੱਢੂ ਵੀ ਝੋਟੀ ਨਾ ਪਹਿਲੇ ਸੂਏ ਜਿਵੇਂ ਜਿਵੇਂ ਚਵਾਈਆਂ ਹੋਈ ਜਾਣਗੀਆਂ, ਥਣ ਕੱਢੀ ਜਾਊਗੀ।
ਉਹ ਦੁੱਧ ਕਰਕੇ ਬਖੇਰਾ ਕਰ ਜੂ ਹੋਰ।
ਤੇ ਇਹਦਾ ਜੱਗੇ ਬਾਈ ਰੇਟ ਦੀ ਗੱਲ ਕਰ ਲਈਏ।
ਇਹਦਾ ਮੁੱਲ ਇੱਕ ਵੀਹ ਕਰਦੇ ਆ ਬਾਈ।
ਇੱਕ ਵੀਹ, ਮਾਨਤਾਨ ਹੋ ਜੂ।
ਮਾਨਤਾਨ ਕਰ।
ਜਾਇਜ਼ ਰੇਟ ਦੀ ਆ ਫਿਰ।
ਜਮਾ, ਹਾਂ। ਜੇ ਰੇਟ ਜਮਾ ਜੈਨੂਅਨ।
ਜਮੀ ਜੈਨੂਨ ਰੇਟ ਦੀ ਆ, ਇੱਕ ਲੱਖ ਵੀਹ ਹਜ਼ਾਰ ਬਾਈ। ਮੰਡੀ ਸਵੇਰ ਸਵੇਰ ਦਾ ਟਾਈਮ ਆ, ਉਹਦੇ ਹਿਸਾਬ ਰੇਟ ਜਿਹੜਾ ਕਰਨਾ ਪੈਂਦਾ। ਤੇ ਜਦੋਂ ਬਾਕੀ ਬਾਈ ਕੋਲੇ ਆਉਂਗੇ ਤੇ ਤੁਸੀਂ ਵਧੀਆ ਤਸੱਲੀ ਕਰਕੇ ਲੈ ਕੇ ਜਾਓਗੇ, ਕੰਡਾ ਲਿਆਓ, ਦੁੱਧ ਤੋਲ ਕੇ ਲੈ ਜਾਓ, ਠੀਕ ਆ। ਜਦੋਂ ਵੀ ਤੁਹਾਡਾ ਮਨ ਖੜ ਗਿਆ ਤੁਸੀਂ ਖਰੀਦ ਸਕਦੇ ਹੋ।
ਬਿਲਕੁਲ ਬਾਈ।
ਤੇ ਜਿਹੜੀ ਬਾਈ ਜੱਗੇ ਤਿੰਨ ਨੰਬਰ ਆ ਨੀਲੀ ਰਾਵੀ, ਤਿੰਨ ਨੰਬਰ ਤੇ ਤੁਹਾਨੂੰ ਨੀਲੀ ਰਾਵੀ ਦਿਖਾਉਣੇ ਆ। ਤੇ ਬਾਕੀ ਇਹ ਵੀ ਝੋਟੀ ਸਕੀਨ ਆ। ਤੇ ਬਾਕੀ ਥਣ ਥੁਣ ਦੀ ਗੱਲ ਕਰੀਏ ਯਾਰ, ਪੂਰਾ ਸਿਰਾ ਹਨਾ ਗੱਲਬਾਤ। ਤੁਰਦੀ ਇੱਕ ਵਾਰੀ ਚੈੱਕ ਕਰੋ ਤੇ ਥਣਾ ਦਾ ਪੂਰਾ ਗੈਪ ਆ ਤੇ ਟਾਈਟ ਜੇ ਲੇਵੇ ਦੀ, ਲੇਵਾ ਥੋੜਾ ਮੂੰਹ ਨੂੰ ਜਾਏ ਤੱਕ ਪਾਉਂਦਾ। ਨੀਲੀ ਰਾਵੀ ਆ, ਤਾਜੀ ਸੂਈ ਹੋਈ ਆ। ਵਿੱਚ ਭਰਾ ਕਹਿੰਦਾ ਸੀ ਨੀਲੀ ਰਾਵੀ ਲੈਣੀ ਸੀਗੀ ਤੇ ਇਹਦੇ ਬਾਰੇ ਵੀ ਆਪਾਂ ਅੱਜ ਆਪਾਂ ਗੱਲ ਕਰੀਏ ਤਾਂ ਗੱਲ ਕਰ ਦਿਆਂਗੇ। ਤੇ ਇਹਨੂੰ ਬਾਈ ਜੱਗੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਬਾਈ ਹਫਤਾ ਦਸ ਦਿਨ ਹੋ ਗਏ ਸੂਈ ਨੂੰ।
ਹੂੰ ਸਕੀਨ ਹੈ ਝੋਟੀ ਹਨਾ?
ਹਾਂ, ਦੁੱਧ ਗਿਆਰਾਂ ਹਾਂ, ਦੁੱਧ ਗਿਆਰਾਂ ਬਾਰਾਂ ਕਿਲੋ ਜਮਾ।
ਦੂਜੇ ਸੂਏ ਆ? ਦੂਜੇ ਸੂਏ ਆ, ਗਿਆਰਾਂ ਕਿਲੋ ਬਾਈ ਕਹਿੰਦਾ ਮਿਣ ਕੇ ਲੈ ਜਾਓ। ਬਾਰਾਂ ਕਿਲੋ ਕਹਿੰਦਾ ਪਰ ਮੈਂ ਗਿਆਰਾਂ ਕਿਹਾ।
ਹਾਂ।
ਠੀਕ ਆ। ਤੇ ਜੱਗੇ ਉਮੀਦ ਕਿੰਨੇ ਕਿਲੋ ਹੋਵੇ ਦੁੱਧ ਦੀ?
ਦੇ ਦੋ ਬਾਈ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਦੇਣਾ ਚਾਹੀਦਾ ਹਨਾ।
ਹਾਂ।
ਜਿਵੇਂ ਮੰਨ ਲਓ ਝੋਟੀ ਸਕੀਨ ਆ, ਵੱਡੀ ਹੈ, ਜਾਨ ਸਰੀਰ ਹੂੰ ਕੋਈ ਬਾਹਲਾ ਨਹੀਂ ਮਿਹਣੇ ਰੱਖਦਾ।
ਜਾਨ ਸਰੀਰ ਚੰਗਾ ਦੇ ਦੂ ਤੇਰਾਂ ਚੌਦਾਂ ਕਿਲੋ ਦੁੱਧ।
ਤੇ ਬਾਕੀ ਥਣਾ ਥੁਣਾ ਸਾਈਜ਼ ਦੋਸਤੋ ਬਹੁਤ ਹੀ ਸੋਹਣਾ।
ਤੇ ਚਾਰੇ ਥਣ ਨਿਖੜਵੇਂ, ਵਧੀਆ ਚਵਾਈ ਚੂਈ ਇੱਕ ਨੰਬਰ ਬਾਈ।
ਜਮਾ ਸੌ ਦੀ ਸੌ ਬਾਈ, ਇੱਕ ਨੰਬਰ 'ਚ।
ਮਾਂਗਰ ਕੱਟਾ, ਚਵਾਈ ਚੂਈ ਇੱਕ ਨੰਬਰ ਆ।
ਹਾਂ, ਜਮਾ।
ਤੇ ਬਾਕੀ ਜੇ ਜੱਗੇ ਰੇਟ ਬਾਈ ਇਹਦਾ
ਰੇਟ ਇਹਦਾ ਇੱਕ ਤੀਹ ਮੰਗਦੇ ਆ ਬਾਈ।
ਇੱਕ ਲੱਖ ਤੀਹ ਹਜ਼ਾਰ ਰੇਟ ਜਮਾਂ ਹੀ ਜਾਇਜ਼ ਕਰੀ ਨਾ ਹਨਾ, ਜਿਵੇਂ ਐਡੇ ਐਡੇ ਚੰਗੀਆਂ ਝੋਟੀਆਂ ਲਈ ਬੈਠਾ।
ਹਾਂ, ਰੇਟ ਜਮਾ ਜਾਇਜ਼ ਨੇ। ਨਾ ਨਾ, ਜਾਇਜ਼ ਰੇਟ ਬਾਈ, ਕਰ ਦਾਂਗੇ ਮਾਨਤਾਨ ਕਰ ਦਾਂਗੇ।
ਹੂੰ ਤੇ ਮਾਨਤਾਨ ਹੋ ਜੂ ਹਨਾ, ਮਾਨਤਾਨ ਹੋ ਜੂ। ਇਹਦਾ ਰੇਟ ਇੱਕ ਲੱਖ ਤੀਹ ਹਜ਼ਾਰ ਆ ਮਿੱਤਰੋ, ਜਾਇਜ਼ ਰੇਟ ਦੀਆਂ ਵਧੀਆ ਬਾਈ ਕੋਲੇ ਟੌਪ ਕੁਆਲਿਟੀ ਵਾਲੇ ਸਾਰੇ ਮੰਡੀ ਚੋਂ।
ਕੱਢੀ ਇਹਨੂੰ ਵੀ।
ਲੇਕਿਨ ਚਾਰ ਨੰਬਰ ਤੇ ਵੀ ਤੋਰ ਕੇ ਦਿਖਾ ਦਈਏ। ਇਹ ਬਾਈ ਜੱਗੇ ਪਹਿਲੇ ਆ ਕਿ ਦੂਜੇ?
ਇਹ ਵੀ ਦੂਜਾ ਸੂਆ ਝੋਟੀ, ਦੁੱਧ ਤੇਰਾਂ, ਦੁੱਧ ਤੇਰਾਂ ਕਿਲੋ ਹੋਊ ਜਮਾ ਕੰਡੇ ਵਾਲਾ।
ਦੂਜਾ ਸੂਆ। ਹੂੰ ਥਣ ਥੁਣ ਮਿੱਤਰੋ ਇਹਦਾ ਵੀ ਜਮਾ ਸਿਰਾ ਲਾਇਆ ਪਿਆ ਜਮਾ, ਵਧੀਆ ਲੇਵੇ ਦੀ ਆ ਕੁਆਲਿਟੀ।
ਘਰੋਂ ਬਿਆਨਾ ਦੇ ਕੇ ਬੰਦਾ ਘਰੋਂ ਚੋ ਲਿਆ ਵੀ ਸਾਨੂੰ। ਹਾਂ,
ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਤਾਂ ਕੁਆਲਿਟੀ ਵੀ ਇੱਕ ਨੰਬਰ ਹੈ ਹਨਾ। ਇਹਨੂੰ ਦਵਾ ਦੇ ਬਾਈ ਮਾੜਾ ਗੇੜਾ ਇੱਕ ਵਾਰੀ ਹੋਰ ਦਵਾ ਦੇ। ਤੇ ਥਣਾ ਸਾਏ ਬਹੁਤ ਸੋਹਣਾ ਯਾਰ, ਮੁੱਠੀ ਵਾਲੇ ਥਣ ਨੇ ਜਮਾ। ਤੇ ਬਾਕੀ ਹਨਾ ਤੁਹਾਨੂੰ ਦੀਂਦੀ ਝੋਟੀ ਜਾਂਦੀ ਕਰਮ ਵਾਲੀ, ਤੇ ਲੇਵਾ ਲੂਆ ਵਧੀਆ ਭਾਂਡਾ ਤਿਆਰ ਕਰਿਆ। ਤੇ ਬਾਕੀ ਬਾਈ ਤੇਰਾਂ ਕਿਲੋ ਹੁਣ ਮੌਕੇ ਤੇ ਤਿਆਰ ਆ, ਠੰਡਾ ਕੰਡਾ ਲੈ ਕੇ ਆ ਜਾਓ, ਸਾਈ ਵੀ ਨਾ ਕਰ ਲਿਓ।
ਜਮਾ ਜਦ। ਹਾਂ,
ਬਾਕੀ ਬਾਈ ਕਹਿੰਦਾ ਯਾਰ ਜੇ ਕਿਸੇ ਦਾ ਮਨ ਨਹੀਂ ਖੜਦਾ ਘਰੋਂ ਵੀ ਚਵਾ ਕੇ ਦੇ ਦਿਆਂਗੇ, ਠੀਕ ਆ।
ਘਰੋਂ ਚਵਾ ਕੇ ਦੇ ਦਾਂਗੇ ਬਾਈ ਜੀ, ਕੋਈ ਗੱਲ ਨਹੀਂ ਹੈਗੀ। ਹਾਂ,
ਤੇ ਚਾਰੇ ਥਣ ਅਲੱਗ-ਅਲੱਗ ਨੇ, ਮੁੱਠੀ ਵਾਲੇ ਹੱਥੀ ਚਵਾਈ ਵਾਲੇ ਥਣ ਲੱਗੇ ਆ ਵਧੀਆ। ਤੇ ਧਾਰ ਜਗੇ ਕਿਵੇਂ ਬੋਲੀ ਆ?
ਜਮਾ ਬਾਈ ਫੋਕੀਆਂ ਧਾਰਾਂ ਨੇ ਚਾਰਾਂ ਦੀਆਂ।
ਹੂੰ ਫੋਕੀ ਧਾਰ ਆ। ਮਗਰ ਬੱਚਾ ਬਾਈ ਕੱਟੀ ਆ, ਇਹਦੇ ਮਗਰ ਕੱਟੀ ਆ ਮਿੱਤਰੋ।
ਬੱਚਾ ਕੱਟੀ ਇਹਦੇ ਮਗਰ ਬਾਈ। ਹਾਂ,
ਚਾਰ ਨਾਲ ਟੌਪ ਦੇ। ਤੇ ਜੱਗੇ ਇਹਦਾ ਰੇਟ ਬਾਈ ਕੀ ਕਰੇ ਸੋਹਣੇ?
ਇਹਦਾ ਇੱਕ ਚਾਲੀ ਬਾਈ।
ਇੱਕ ਚਾਲੀ, ਥੋੜਾ ਜਿਹਾ ਜਿਵੇਂ ਦੁੱਧ ਦਾ ਮੁੱਲ ਹਨਾ।
ਹਾਂ, ਉਸ ਹਿਸਾਬ ਨਾਲ ਕਰੀ ਜਾਂਦੇ ਆ ਬਾਈ ਫਿਰ।
ਤੇ ਦੁੱਧ ਜੱਗੇ ਕਿੰਨਾ ਕੁ ਹੋਰ ਪਾ ਦੂ ਬਾਈ?
ਹਾਂ, ਦੁੱਧ ਬਾਈ ਇਹਦੀ ਤਾਂ ਮੈਨੂੰ ਇਹ ਇਹਦੀ ਤਾਂ ਮੈਨੂੰ ਪੰਦਰਾਂ ਕਿਲੋ ਦਾ ਉਮੀਦ ਹੈ ਜੀ।
ਹਜੇ ਤਾਂ ਮੈਲੇ ਮੂਲੇ ਚੱਲੂ ਝੋਟੀ ਹਨਾ, ਉਮੀਦ ਆ ਜਿਵੇਂ ਮੈਲਾ ਮੂਲੇ ਝਾੜੂ ਹਜੇ, ਮੈਲਾ ਮੂਲਾ ਝਾੜੂਗੀ ਝੋਟੀ ਸਕੀਨ ਆ।
ਹਾਂ, ਇਹ ਝੋਟੀ ਦੀ। ਹਾਂ ਹਾਂ
ਪੰਦਰਾਂ ਕਿਲੋ ਦੀ ਬਾਈ ਜੱਗਾ ਉਮੀਦ ਲਾਈ ਬੈਠਾ।
ਹਾਂ
ਤੇ ਤੇਰਾਂ ਕਿਲੋ ਜਿਹੜਾ ਹੁਣ ਪ੍ਰੋਪਰ ਤਿਆਰ ਆ, ਦੋ ਕਿਲੋ ਕੋਈ ਬਾਹਲਾ ਨਹੀਂ, ਕਿਉਂ ਜਦੋਂ ਆਪਾਂ ਕਾੜੇ ਕੂੜੇ ਦੇਵਾਂਗੇ ਝੋਟੀ ਪ੍ਰੋਪਰ ਹਜੇ ਇੱਕ ਮਹੀਨਾ ਦੁੱਧ ਵਧਣੀ ਵਧਣੀ ਆ।
ਬਾਈ ਜੀ, ਜਦੋਂ ਇੱਕ ਜਗ੍ਹਾ ਖੜ ਗਈ ਜਾ ਕੇ ਜੀ ਲਾ ਲਿਆ ਪਸ਼ੂ ਨੇ, ਉੱਥੇ ਕਰੂ ਦੁੱਧ।
ਹੂੰ ਜੀ ਲਾ ਲਿਆ, ਖਾਣ ਪੀਣ ਹੋ ਗਿਆ ਵਧੀਆ ਹਨਾ।
ਹੁਣ ਆਪਣੇ ਕੋਲੇ ਚੱਲਦੀਆਂ ਫਿਰਦੀਆਂ ਨੇ, ਹੈਂ।
ਹਾਂ ਤੁਹਾਡੇ ਕੋਲੇ ਤਾਂ ਫਿਰ ਵਪਾਰ ਦਾ ਕੰਮ ਆ ਜਾਂਦਾ ਬਾਈ, ਦੋ ਆ ਗਈਆਂ ਬਾਗੀਆਂ ਉਹੇ ਜਿਹੀ ਖੁਰਾਕ ਪੈਂਦੀ ਹੈ ਨਾ।
ਹਾਂ, ਜੀ ਨਹੀਂ ਲਾਉਂਦੇ ਡੰਗਰ, ਖਾਣੇ ਦਾ ਫਰਕ ਪੈਂਦਾ, ਪਾਣੀ ਦਾ ਫਰਕ ਪੈਂਦਾ।
ਹੂੰ ਬਿਲਕੁਲ ਬਿਲਕੁਲ। ਤੇ ਇਹਦਾ ਰੇਟ ਇੱਕ ਲੱਖ ਚਾਲੀ ਆ, ਮਾਨਤਾਨ ਹੋ ਜਾਊਗਾ।
ਚਾਲੀ ਹਜ਼ਾਰ।
ਜੇ ਕਿਸੇ ਭਰਾ ਨੇ ਵਧੀਆ ਸ਼ੌਂਕੀ ਨਾ ਖਰੀਦਣਾ ਤਾਂ ਆ ਕੇ ਉਹ ਖਰੀਦ ਸਕਦਾ। ਇੱਕ ਵਾਰੀ ਪ੍ਰੋਪਰ ਜੱਗੇ ਐਡਰੈਸ ਹੋਰ ਦੱਸ ਦੇ।
ਪਿੰਡ ਹਰੀਗੜ੍ਹ ਬਾਈ, ਜ਼ਿਲ੍ਹਾ ਸੰਗਰੂਰ, ਨਹੀਂ ਸੰਗਰੂਰ, ਇਧਰ ਲਹਿਰੇ ਗਾਗੇ ਦੇ ਨੇੜੇ ਬਾਈ।
ਹੂੰ ਬਰਨਾਲੇ ਕੋਲੇ ਸੰਗਰੂਰ, ਠੀਕ ਹੈ ਠੀਕ ਆ।
ਹਾਂ,
ਪਿੰਡ ਹਰੀਗੜ੍ਹ ਬਾਈ ਦਾ ਤੇ ਜ਼ਿਲ੍ਹਾ ਸੰਗਰੂਰ ਆ ਜਾਂਦਾ, ਲਹਿਰੇ ਗਾਗੇ ਦੇ ਨੇੜੇ।
ਲਹਿਰੇ ਗਾਗੇ ਦੇ ਨੇੜੇ।
ਤੇ ਬਾਕੀ ਤੁਸੀਂ ਹਰੇਕ ਮੰਡੀ ਤੇ ਬਾਈ ਹੁੰਦੀ ਹੁੰਦਾ, ਜਦੋਂ ਵੀ ਮਰਜ਼ੀ ਆ ਕੇ ਬਾਈ ਨੂੰ ਮਿਲ ਸਕਦੇ ਹੋ।
ਹੂੰ
ਪੂਰੀ ਤਸੱਲੀ ਕਰਕੇ ਜਿਹੜੇ ਕੋਈ ਵੀ ਨਾ ਖਰੀਦਣਾ ਖਰੀਦ ਸਕਦੇ ਹੋ, ਬੇਫਿਕਰ ਹੋਗੇ। ਕੋਈ ਐ ਨਹੀਂ ਹੈਗਾ ਵਿੱਚ ਭਰਾ ਕਹਿੰਦੇ ਸਾਡੇ ਨਾਲ ਠੱਗੀ ਹੋ ਗਈ, ਉਹ ਕੰਮ ਨਹੀਂ ਹੈਗਾ। ਮੈਂ ਬਾਈ ਤੋਂ ਕਾਫੀ ਟਾਈਮ ਦਾ ਜਾਣਦਾ।
ਬਾਈ ਜੀ, ਘਰੋਂ ਘਰੋਂ ਚੋ ਲਿਆਵੇ, ਸਾਡੇ ਕੋਈ ਦਿੱਕਤ ਨਹੀਂ ਗੀ।
ਹੂੰ ਬਿਆਨਾ ਦੇ ਕੇ ਘਰੋਂ ਵੀ ਚੋ ਸਕਦਾ, ਕਈ ਵਾਰ ਮੰਡੀ ਝੋਟੀ ਫਿੱਟ ਆ ਗਈ ਤਾਂ ਬਿਆਨਾ ਦਿਓ, ਘਰੋਂ ਤਸੱਲੀ ਕਰ ਲਿਓ, ਦੁੱਧ ਮਿਣ ਕੇ ਲੈ ਜਾਓ ਹਨਾ, ਕੋਈ ਚੱਕਰ ਨਹੀਂ।
ਹਾਂ, ਘਰੋਂ ਚੋ ਲਿਆਵੇ। ਹਾਂ।
ਤੇ ਬਾਕੀ ਬਾਈ ਜੱਗੇ ਨਾਲ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅੱਜ ਦੀਆਂ ਝੋਟੀਆਂ ਕਿਵੇਂ ਲੱਗੀਆਂ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ ਹੁੰਦੇ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਿਆ ਕਰੋ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀ ਵੀਡੀਓ ਪਾਉਂਦੇ ਰਹਿੰਦੇ ਹਾਂ। ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਕੋਕਾ ਪੀਸ ਦਿਖਾਉਣੇ ਆ, ਬੂਰੀ ਜਿਹੜੀ ਡਿਮਾਂਡ ਜ਼ਿਆਦਾ ਰਹਿੰਦੀ ਆ, ਵਿੱਚ ਭਰਾ ਕਹਿੰਦੇ ਹੁੰਦੇ ਸੀ ਬੂਰੀ ਲੈਣੀ ਨੂੰ ਲੈ ਜਾ ਬਾਈ।
ਉਦੋਂ ਹੀ ਹੋਈ ਸੀ ਗੱਲ ਮੰਡੀ ਤੇ ਜਦੋਂ ਉਹ ਕਹਿੰਦੇ ਤਾਂ ਉਹਨੇ।
ਤਾਜੀ ਸੂਈ ਹੈ, ਤੁਰਦੀ ਇੱਕ ਵਾਰੀ ਤੁਸੀਂ ਕਰ ਲਓ, ਝੋਟੀ ਹੈ ਸਕੀਨ ਚੰਗੀ।
ਕੁੰਡੀ ਤੇ ਲੇਵਾ ਲੂਆ ਜਮਾ ਫਾਸਮਾ ਤੇ ਚਾਰੇ ਥਣ ਕੱਲਾ ਕੱਲਾ, ਪਿੱਠ ਪੁੜੇ ਦੀ ਬਣਤਰੀ ਵਧੀਆ, ਝੋਟੀ ਦੀ ਬਣਾਵਟ ਵਧੀਆ। ਸਾਰੇ ਮੰਨ ਲਓ ਵੀ ਜਿਹੜਾ ਮਤਲਬ ਕੋਕਾ ਪੀਸ ਹੀ ਜਿਵੇਂ ਆਪਾਂ ਕਹਿ ਦਈਏ ਹਨਾ, ਬੂਰੀ ਲੈਣੀ ਆ ਸਕੀਨ ਝੋਟੀ ਤੇ ਵੀ ਵਧੀਆ ਸ਼ੌਂਕ ਨੂੰ। ਕਈ ਵਾਰ ਅਗਲਾ ਕਹਿੰਦਾ ਇੱਕ ਰੱਖ ਲਈਏ ਘਰੇ ਤਾਂ ਵਧੀਆ, ਮਤਲਬ ਹੋਵੇ ਵਧੀਆ। ਕਹਿਣ ਦਾ ਮਤਲਬ ਝੋਟੀ ਆ ਸਕੀਨ ਵਧੀਆ, ਮਾਨਸਾ ਮੰਡੀ ਤੇ ਪਹੁੰਚੀ ਹੋਈ ਸੀ। ਬਾਕੀ ਆਪਾਂ ਪੂਰੀ ਡਿਟੇਲ ਜਿਹੜੀ ਬਾਈ ਤੋਂ ਪੁੱਛ ਕੇ ਪਤਾ ਕਰਦੇ ਆ। ਤਾਜ਼ੀ ਸੂਈ ਹੋਈ ਆ, ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਨਾਮ ਰਹਿਮਦੀਨ ਹੈ ਵੀਰੇ।
ਠੀਕ ਆ, ਰਹਿਮ ਰਹਿਮਦੀਨ।
ਰਹਿਮਦੀਨ। ਹਾਂ ਜੀ।
ਤੇ ਪਿੰਡ ਕਿਹੜਾ ਬਾਈ?
ਪਿੰਡ ਸਾਹੋਕੇ।
ਸਾਹੋਕੇ। ਜੇ ਆਪਾਂ ਬਾਈ ਗੱਲ ਕਰ ਲਈ ਝੋਟੀ ਦੀ, ਮੰਨ ਲਾ ਕਿੰਨਵੇਂ ਸੂਈ ਆ?
ਇਹ ਦੂਜਾ ਸੂਆ ਝੋਟੀ ਘਰ ਦੀ ਝੋਟੀ।
ਦੂਜਾ ਸੂਆ, ਘਰ ਦੀ ਆਪਣੀ? ਠੀਕ ਆ ਬਾਈ, ਤੇ ਹੁਣ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹੁਣ ਸੂਈ ਨੂੰ ਬਾਈ ਐਸਟੀਮੇਟ ਵੀਹ ਦਿਨ ਹੋ ਗਏ।
ਵੀਹ ਦਿਨ।
ਹਾਂਜੀ।
ਮਗਰ ਕੱਟਾ ਗਾ?
ਕੱਟਾ ਜੀ।
ਮਗਰ ਕੱਟਾ ਮਿੱਤਰੋ, ਵੀਹ ਦਿਨਾਂ ਦੀ ਸੂਈ ਆ ਤੇ ਝੋਟੀ ਜਮਾ ਸ਼ਕੀਨ ਆ, ਆਮ ਘਰ ਦੇ ਵਿੱਚੋਂ ਆਈ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ ਹੈਗਾ ਤੇ ਘਰੇਲੂ ਜਮਾ ਝੋਟੀ ਜਿਵੇਂ ਆਪਾਂ ਕਹਦੇ ਮੰਨ ਲਾ ਕੱਚੇ ਕਿੱਲੇ ਵਾਲੀ ਹੈ ਨਾ ਬਾਈ?
ਹਾਂਜੀ ਹਾਂਜੀ।
ਤੇ ਦੁੱਧ ਬਾਈ ਹੁਣ ਰਹਿਮ ਕਿੰਨਾ ਕਾ?
ਦੁੱਧ ਇਸ ਟਾਈਮ ਬਾਰਾਂ ਲੀਟਰ ਹੈ ਜੀ।
ਬਾਰਾਂ ਕਿਲੋ?
ਹਾਂਜੀ।
ਪੂਰਾ ਮਨਾ ਦਾਂਗੇ?
ਘਰੇ ਚਵਾ ਕੇ ਦੇ ਦਾਂਗੇ ਇਹਨਾਂ। ਹਾਂ ਜੀ ਹਾਂ।
ਤਸੱਲੀ ਕਰਾ ਦਾਂਗੇ ਮਿੱਤਰੋ। ਬਾਈ ਕਹਿੰਦਾ
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਬੰਦਾ ਕੋਈ ਚੱਕਰ।
ਤਿਆਰ ਆ ਜਮਾ, ਕੰਡਾ ਲੈ ਕੇ ਆ ਜਿਓ, ਤਸੱਲੀ ਕਰੋ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਹਨਾ?
ਹਾਂ ਜੀ।
ਕਿਉਂ ਬਾਈ ਅਗਲੇ ਨੇ ਪੈਸੇ ਲਾਉਣੇ ਹੁੰਦੇ ਆ।
ਨਾ ਜੀ, ਤਿੰਨ ਟਾਈਮ ਚੋ ਕੇ ਲੈ ਕੇ ਜਾਵੇ।
ਜਦੋਂ ਮਨ ਖੜ ਗਿਆ ਉਦੋਂ ਝੋਟੀ ਤੁਸੀਂ ਖਰੀਦ ਸਕਦੇ ਹੋ, ਤਸੱਲੀ ਤੁਸੀਂ ਕਰਨੀ ਆ। ਸਿੰਗਾਂ ਸੁੰਗਾਂ ਦੀ ਓਕੇ ਆ, ਤਾਹਾਂ ਤੋਂ ਉੱਪਰੋਂ ਸਾਰੀ ਲੇਵੇ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਕਾਣਮੀਨ ਨਹੀਂ। ਝੋਟੀ ਸਕੀਨ ਆ, ਤਾਜੀ ਸੂਈ ਆ, ਮਗਰ ਕੱਟਾ।
ਹਾਂਜੀ।
ਦੁੱਧ ਬਾਰਾਂ ਕਿਲੋ ਪੂਰਾ ਪ੍ਰੋਪਰ ਰੈਡੀ ਆ। ਤੇ ਬਾਕੀ ਕਈ ਵਾਰ ਕੋਈ ਜ਼ਿਆਦਾ ਸੇਵਾ ਕਰ ਲੈਂਦਾ ਤਾਂ ਉਹ ਜਿਹੇ ਵਧਾ ਬਾਕੀ ਬਾਈ ਨਾਰਮਲ ਆ ਜਿਵੇਂ
ਹਾਂ ਜੀ, ਉਹ ਸੇਵਾ ਨਾਲ ਵਧਾ ਵੀ ਸਕਦਾ।
ਹਾਏ ਮਰ ਗਈ, ਸੰਭਾਲ ਲੈਣਾ ਡਾਕਟਰ ਪਰ ਕੀ ਦੇ ਲੈ ਰਹੀ, ਮੈਂ ਸੁਲਾਟਣ ਲੱਗ ਰਹੀ।
ਕਿਉਂ ਘਰ ਨੇ ਸਿਰ ਪਰ ਠਹਿਰੇ ਹੋ ਮਾਂ, ਪੜੋਸੀਆਂ ਤੇ ਆਵਾਜ਼ ਦਾ ਥਾਰੀ।
ਰੇ ਭਾਈ ਤੇਰੀ ਲੁਗਾਈ ਨੇ ਸੰਭਾਲੇ ਔਰ ਤੂੰ ਆਪ ਡਾਂਗਰ ਸੁਣਨਾ ਤਾਂ ਜਾ ਤਾਲੀ ਸਤਸੰਗ ਮੈਂ।
ਕੇ ਰੋਲਾ ਕਰਵਾ ਰੱਖਿਆ ਯੂ ਘਰ ਮੈਂ?
ਖਾਮਖਾਂ ਹੀ ਬੁਢੰਗੜ ਮੇਰੇ ਸਰ ਪਰ ਚੜ ਰਹੀ है। इब ये खोला ना पाउस है तो इसमें मेरी क्या गलती है?
ਟਿੱਕਾ ਟਾਕਾ ਤਾਂ ਨਹੀਂ ਲਾਇਆ?
कि मैं कौन लाया?
ਦੇਖ ਯਾ ਲਿਆਉਂ ਸ਼ਹਿਰ ਮਤ ਹੈ ਰਾਈਟ ਮਿਲਕ ਬੂਸਟਰ, या ਤੜਕੀ ਸਾਂਝ ਦਿਆ ਕਰ ਇੱਕ ਇੱਕ ਘੰਟਾ ਪਹਿਲਾਂ। ਭਾਈ ਥਾਰੀ ਮਾਂਸ ਵੀ ਨਾ ਪਹੁੰਚ ਦਿਓ ਨਾ तो टिक्का ना लाइयो, यू तो है जमा कती जहर है। और देखिए दिखे ना हमने राइट मिल्क बूस्टर, इन्हें दिया रो सुबह शाम एक एक घंटा पहला धार काटने तो पहला, पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਆਪਾਂ ਕਹਿ ਦਈਏ ਕਈ ਵਾਰ ਮੰਨ ਲਾ ਜਿੰਨੀ ਕਾ ਕੋਸ਼ਟ ਕਰਦਾ ਉਨੀ ਕਰੀ ਹੋਈ ਆ। ਕਈ ਵਾਰ ਕੋਈ ਵਪਾਰੀ ਜਾਂ ਕੋਈ ਹੋਰ ਖਾਸ ਹੁੰਦਾ, ਅਗਲਾ ਕਹਿੰਦਾ ਯਾਰ ਆਪਾਂ ਦੇਖ ਲਈਏ ਝੋਟੀ, ਥੋੜਾ ਜਿਹਾ ਕਈ ਵਾਰ ਜ਼ੋਰ ਹੋਰ ਲਾ ਲਿਆ ਤਾਂ ਕਿਲੋ ਦੋ ਕਿਲੋ ਦੁੱਧ ਹੋਰ ਕਰ ਸਕਦੀ ਆ।
ਵਧੂਗੀ ਜੀ, ਵਧੂਗੀ ਸੇਵਾ ਹਾਂ ਜੀ ਹਾਂ।
ਹਜੇ ਮੈਲੇ ਮੂਲੇ ਤੇ ਵੀ ਲੱਗੂ ਹਨਾ? ਤੇ ਬਾਕੀ ਝੋਟੀ ਸਕੀਨ ਆ ਮਿੱਤਰੋ। ਰੇਟ ਦੀ ਗੱਲ ਆਉਂਦੀ ਆ ਬਾਈ ਰਹਿਮ।
ਰੇਟ ਜੀ ਆਪਾਂ ਇੱਕ ਚਾਲੀ ਕਰਦੇ ਹਾਂ ਜੀ ਇਹਦਾ।
ਇੱਕ ਚਾਲੀ?
ਹਾਂ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਤੁਰਤ ਪੈਰ ਤੇ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਤੁਰਤ ਪੈਰ ਤੇ ਕਰ ਦਿਆਂਗੇ। ਰੇਟ ਇੱਕ ਚਾਲੀ ਆ, ਮਾਨਸਾ ਮੰਡੀ ਦੇ ਵਿੱਚ ਲੈ ਕੇ ਪਹੁੰਚੇ ਹੋਏ ਸੀ ਬਾਈ। ਤੇ ਬਾਕੀ ਤੁਸੀਂ ਦੇਖ ਕੇ ਤਸੱਲੀ ਕਰ ਸਕਦੇ ਹੋ ਤੇ ਪੂਰੀ ਕੋਕਾ ਪੀਸੀ ਆ। ਇੱਕ ਵਾਰੀ ਹੋਰ ਤੋਰ ਦੇ ਬਾਈ ਰਹਿਮ।
ਇੱਕ ਗੇੜਾ ਤੁਹਾਨੂੰ ਹੋਰ ਦਵਾ ਕੇ ਦਿਖਾ ਦਈਏ, ਦਰਸ਼ਨ ਫੇਰ ਕਰ ਲਓ ਤੁਰੀ ਜਾਂਦੀ ਦੇ। ਤੇ ਸ਼ਕੀਨ ਆ ਝੋਟੀ ਕੁੰਡੀ, ਦੂਜੇ ਸੂਏ ਸੂਈ ਹੋਈ ਆ। ਕਈ ਵਾਰ ਕਿਸੇ ਨੇ ਰੱਖਣੀ ਆ ਸ਼ੌਂਕ ਨਾਲ, ਜਾਂ ਆਪਾਂ ਕਹਦੇ ਆਪਾਂ ਤਾਂ ਇੱਕ ਹੀ ਰੱਖਣੀ ਆ, ਤਾਂ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਰੇਟ ਇੱਕ ਚਾਲੀ ਆ, ਮਾਨਤਾਨ ਬਾਈ ਇੱਕੀ ਬਾਈ ਤੇ ਮੌਕੇ ਤੇ ਹੋ ਜਾਊਗਾ। ਤੇ ਬਾਕੀ ਤਸੱਲੀ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਇੱਥੇ ਆ ਕੇ ਪਹੁੰਚ ਕੇ ਬਾਕੀ ਬਾਈਆਂ ਨੂੰ ਮਿਲ ਸਕਦੇ ਹੋ, ਪੂਰੀ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਬੰਦ ਬਾਈ।
ਬੰਦ ਨੇ ਕੁਝ।
ਓਕੇ ਲੈ ਮਿੱਤਰੋ ਨਾ ਬਾਈ ਆਪਾਂ ਨੂੰ ਗੱਗੀ ਮਿਲ ਗਿਆ ਦਲੇਲ ਵਾਲਾ, ਬਾਕੀ ਸਾਰੇ ਜਾਣਦੇ ਆ ਬਾਈ ਨੂੰ। ਤੇ ਦੋ ਨਗ ਲੈ ਕੇ ਬਾਈ ਪਹੁੰਚਿਆ ਹੋਇਆ ਸੀਗਾ। ਤਾਜ਼ੀਆਂ ਸੂਈਆਂ ਬਾਈ ਗੱਗੀ ਦੋਨੇ ਹਨਾ?
ਹਾਂਜੀ, ਤਾਜ਼ੀ।
ਠੀਕ ਹੈ, ਪਹਿਲਾਂ ਤਾਂ ਪੂਰਾ ਨਾਂ ਦੱਸ ਦੇ।
ਆਪਣਾ ਨਾਮ ਗੱਗੀ ਹੈ, ਦਲੇਲ ਵਾਲਾ ਪਿੰਡ ਹੈ ਜੀ।
ਪਿੰਡ ਆ, ਹਾਂ।
ਮਾਨਸਾ ਅਠਾਰਾਂ ਕਿਲੋਮੀਟਰ ਤੇ ਝੁਨੀਰ ਤੋਂ ਅੱਠ ਕਿਲੋਮੀਟਰ।
ਠੀਕ ਆ। ਤੇ ਲੈ ਬਈ ਇੱਕ ਨੰਬਰ ਵਾਲੀ ਦੀ ਆਪਾਂ ਗੱਲ ਕਰ ਲਈ ਗੱਗੀ, ਇਹ ਕਿੰਨੇ ਸੂਏ ਆ?
ਦੂਜਾ ਸੂਆ ਜੀ।
ਦੂਜਾ ਸੂਆ। ਕਾਹ ਦਿਨ ਹੋ ਸੂਈ ਨੂੰ?
ਸੂਈ ਨੂੰ ਹਫਤਾ ਹੋ ਗਿਆ ਜੀ।
ਇੱਕ ਹਫਤਾ।
ਹਾਂਜੀ।
ਦੁੱਧ?
ਦੁੱਧ ਦਸ ਕਿਲੋ ਤਿਆਰ।
ਦਸ ਕਿਲੋ। ਲੈ ਮਿੱਤਰੋ ਦੁੱਧ ਦਸ ਕਿਲੋ ਜਿਹੜਾ ਰੈਡੀ ਆ, ਇੱਕ ਹਫਤੇ ਸੂਈ ਆ। ਤੋਰ ਮਾੜਾ ਖੋਲ ਕੇ ਗੇੜਾ ਦਵਾ। ਮਾਂਗਰ ਕੱਟੀ ਹੈ ਨਾ, ਮਾਂਗਰ ਕੱਟੀ ਆ, ਤਾਜ਼ੀ ਸੂਈ ਹੋਈ ਆ, ਇੱਕ ਹਫਤੇ ਦੀ, ਦੁੱਧ ਦਸ ਕਿਲੋ। ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਝੋਟੀ ਦਾ ਥਣ ਥੁਣ ਠੀਕ ਆ, ਵਧੀਆ ਜਾਇਜ਼ ਮੁੱਲ ਦੀ ਹਨਾ। ਕੱਦ ਜ਼ਰੂਰ ਦਰਮਿਆਨਾ, ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਫਿਰ ਆਪਾਂ ਬਾਈ ਤੋਂ ਮੋੜ ਦੇਵਾਂਗੇ ਤੇ ਫਿਰ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਤਾਜ਼ੀ ਸੂਈ ਹੋਈ ਆ, ਮਗਰ ਕੱਟੀ ਆ। ਤੇ ਰੇਟ ਰੂਟ ਪੁੱਛਦੇ ਆ ਕਿੰਨਾ ਕਰਦਾ, ਕੀ ਗੱਲ ਆ ਤਾਂ ਬੰਨ ਦੇ ਜਾਇਜ਼ ਜਿਹੇ ਰੇਟ ਦੀ। ਥਣਾਂ ਦਾ ਸਪੇਸ ਬਹੁਤ ਸੋਹਣਾ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਮਾਨਸਾ ਮੰਡੀ ਤੇ ਪਹੁੰਚੇ ਹੋਈ ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ। ਗੱਗੀ ਜੀ ਆਪਾਂ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਹੈ ਘੱਟੋ ਘੱਟ?
ਰੇਟ ਤਾਂ ਮੁੱਲ ਤੱਕ ਜਿਸ ਮਰਜ਼ੀ ਕਰਾਈ ਜਾਓ, ਇੱਕ ਪੰਜ ਦੀ ਆਪਾਂ ਦੇਣੀ ਦੇਣੀ।
ਇੱਕ ਪੰਜ ਦੀ। ਹਾਂ ਨਾ, ਮਾਨਤਾਨ ਹੋਰ ਹੁੰਦਾ ਨਾ ਮਾੜਾ ਮੋਟਾ?
ਹਾਂ ਨਾ, ਪੰਜ ਚਾਰ ਸੌ ਮਾਨਤਾਨ ਆਇਆ ਗਿਆ ਦਾ ਹੋ ਜੂ।
ਪੂਰੇ ਦੀ ਕਰਦਾ ਨਹੀਂ?
ਨਾ, ਪੂਰੇ ਦੀ ਹੋਣੀ ਨਹੀਂ, ਤੇਜ਼ ਹੈ ਥੋੜੀ ਜਿਹੀ।
ਤੇਜ਼ ਥੋੜੀ। ਲੈ ਮਿੱਤਰੋ ਬਾਈ ਕਹਿੰਦਾ ਮੈਂ ਦੁੱਧ ਹੁਣ ਪੂਰਾ ਤੇ ਦੇਊ ਕਿਲੋ ਦੋ ਕਿਲੋ ਹੋਰ ਹਜੇ ਮੈਲਾ ਮੂਲਾ ਦੇ ਹਨਾ।
ਮੈਂ ਚੰਗੀ ਹੈ। ਦੁੱਧ ਦਸ ਕਿਲੋ ਤਿਆਰ ਹੈ ਜੀ। ਕਹਿਣ ਦਾ ਨਹੀਂ ਹੈਗਾ, ਕਿਲੋ ਦੋ ਕਿਲੋ ਦੇਊਗੀ, ਭੁੱਖ ਚੋ ਆਈ ਹੈ, ਮੈਲਾ ਮੂਲਾ ਹੈ ਸਾਫ ਹੀ ਨਹੀਂ ਹੋਈ।
ਗਰੀਬ ਘਰੋਂ ਜਾਈ ਆ ਬਾਈ ਕਹਿੰਦਾ ਕੱਦ ਜ਼ਰੂਰ ਦਰਮਿਆਨਾ, ਦੁੱਧ ਵਾਲੀ ਮੈਂ ਆ ਗਈ। ਕਈ ਵਾਰ ਟੁੱਟਵੇਂ ਜੇ ਘਰੋਂ ਨਾ ਮੈਂ ਜਿਹੜੀ ਦੁੱਧ ਵਧੀਆ ਕੱਢਦੀ ਹੁੰਦੀ ਹਨਾ। ਤੇ ਮਗਰ ਕੱਟੀ ਆ, ਦਸ ਕਿਲੋ ਦੁੱਧ ਪੂਰਾ ਪ੍ਰੋਪਰ ਰੈਡੀ ਆ।
ਇੱਕ ਵਾਰ ਦੁਬਾਰਾ।
ਤੇ ਬਾਕੀ ਥੋੜ੍ਹਾ ਜਿਵੇਂ ਆਪਾਂ ਕਹਦੀਏ ਸਾਂਭ ਸੰਭਾਲ ਜੇ ਵਿੱਚੋਂ ਘੱਟ ਸੀ। ਤੇ ਮਗਰ ਕੱਟੀ ਹੈਗੀ, ਦਸ ਕਿਲੋ ਦੁੱਧ ਬਾਈ ਕਹਿੰਦਾ ਹੁਣ ਰੈਡੀ ਪੂਰਾ ਤਿਆਰ ਆ। ਤੇ ਕਿਲੋ ਦੋ ਕਿਲੋ ਦੁੱਧ ਜਿਹੜਾ ਹੋਰ ਦੇ ਦੂਗੀ ਜੇ ਆਪਾਂ ਗੱਲ ਕਰ ਲਈਏ। ਚੰਗੀ ਆ। ਬਾਕੀ ਜਿਹੜੀਆਂ ਇਹੋ ਜਿਹੇ ਟੁੱਟਵੇਂ ਜਿਹੇ ਘਰ ਦੇ ਵਿੱਚੋਂ ਮੱਝਾਂ ਹੁੰਦੀਆਂ ਨੇ ਤੇ ਉਹ ਦੁੱਧ ਕੱਢ ਦਿੰਦੀਆਂ ਵਧੀਆ ਹਨਾ। ਤੁਸੀਂ ਇੱਕ ਵਾਰੀ ਤੁਰਦੀ ਆਪਾਂ ਹੋਰ ਚੈੱਕ ਕਰ ਲਓ, ਤੁਹਾਨੂੰ ਫੇਰ ਦਿਖਾ ਦਿੰਦੇ ਆ। ਤੇ ਥਣਾਂ ਥੁਣਾ ਸਪੇਸ ਵਧੀਆ, ਦਸ ਕਿਲੋ ਦੁੱਧ ਬਾਈ ਦੋਨੇ ਟਾਈਮਾਂ ਦਾ ਰੈਡੀ ਦੱਸਦਾ। ਤੇ ਮਗਰ ਕੱਟੀ ਆ। ਬਾਕੀ ਗਾਹਕ ਲੱਗਿਆ ਪਿਆ ਇਸ ਮੱਝ ਦੇ ਉੱਤੇ ਹਨਾ, ਰੇਟ ਵੀ ਜਾਇਜ਼ ਹੀ ਹੈ ਮੰਨੋ।
ਤੇ ਇੱਕ ਬਾਈ ਕੋਲੇ ਹੋਰ ਆ ਦੋ ਨੰਬਰ ਤੇ ਤਾਜੀ ਸੂਈ ਹੋਈ ਹੈ, ਇਹ ਵੀ ਇਹ ਵੀ ਤੋਰ ਦੇ ਬਾਈ। ਤੇ ਇਹ ਵੀ ਆਪਾਂ ਝੋਟੀ ਤੁਹਾਨੂੰ ਤੋਰ ਕੇ ਦਿਖਾ ਦਈਏ ਇੱਕ ਵਾਰੀ, ਤੁਰਦੀ ਚੈੱਕ ਕਰ ਲਓ। ਤੇ ਥਣਾ ਥੁਣਾ ਦਾ ਵੀ ਸਪੇਸ ਜਿਹੜਾ ਵਧੀਆ ਹੈਗਾ ਹਨਾ, ਕੱਲਾ ਕੱਲਾ ਥਾਣਾ। ਲੇਵਾ ਥੋੜਾ ਜਿਹਾ ਮੂਹਰ ਨੂੰ ਜਿਵੇਂ ਆਪਾਂ ਕਹਦੇ ਜ਼ਿਆਦੇ ਜਾਂਦਾ ਗਾ। ਤੇ ਇਹਦਾ ਪੁੱਛ ਕੇ ਦੁੱਧ ਬਾਅਦ ਕਿੰਨਾ ਗਾ, ਕੀ ਗੱਲਬਾਤ ਹਨਾ। ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ ਤੇ ਰੂਟੀਨ ਦੇ ਵਿੱਚ ਹੀ ਬਾਈ ਜਿਹੜਾ ਇੱਥੇ ਪਹੁੰਚਦਾ ਹੁੰਦਾ ਲੈ ਕੇ, ਹਰ ਮੰਡੀ ਤੇ ਹੁੰਦਾ, ਲਿਆਉਂਦਾ ਵਧੀਆ ਜਾਇਜ਼ ਜਿਹੇ ਮੁੱਲ ਦੀਆਂ ਤੇ ਜਿਹੜੀਆਂ ਗਾਹਾਂ ਜਾ ਕੇ ਮੱਝਾਂ ਤੰਗ ਵੀ ਨਾ ਕਰਨ, ਦੁੱਧ ਵਧੀਆ ਕੱਢਣ ਤੇ ਲਾਂਭਾ ਨਾ ਆਵੇ। ਦਸ ਬਾਰਾਂ ਕਿਲੋ ਦੁੱਧ ਜਿਹੜਾ ਬਹੁਤ ਹੁੰਦਾ। ਗੱਗੀ ਜੇ ਇਹਦੀ ਇਹਦੀ ਆਪਾਂ ਗੱਲ ਕਰੀਏ ਬਈ, ਇਹ ਕਿੰਨੇ ਸੂਏ ਆ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ?
ਸੂਈ ਨੂੰ ਤਾਂ ਚੌਥਾ ਪੰਜਵਾਂ ਦਿਨ ਹੈ।
ਚੌਥਾ ਦਿਨ।
ਹਾਂ।
ਦੁੱਧ ਹੁਣ?
ਦੁੱਧ ਨੌ ਕਿਲੋ।
ਨੌ ਕਿਲੋ। ਨੌ ਕਿਲੋ ਬਾਈ ਪੂਰਾ ਦੁੱਧ ਜਿਹੜਾ ਰੈਡੀ ਦੱਸਦਾ। ਤੇ ਮਗਰ ਕੀ ਹੈ, ਕੱਟਾ ਕੱਟੀ?
ਮਗਰ ਕੱਟਾ।
ਮਗਰ ਕੱਟਾ। ਤੇ ਦੇਊ ਗਿਆਰਾਂ ਕਿਲੋ?
ਹਾਂਜੀ, ਦੁੱਧ ਦੇਊ।
ਦਸ ਗਿਆਰਾਂ ਕਿਲੋ ਦੁੱਧ ਦੇ ਦੂਗੀ। ਤੇ ਰੇਟ ਕੀ ਕੀ ਕਰਿਆ?
ਇਹਦਾ ਇੱਕ ਵੀਹ।
ਇੱਕ ਵੀਹ, ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ।
ਰੇਟ ਇੱਕ ਲੱਖ ਵੀਹ ਹਜ਼ਾਰ ਆ, ਮਾਨਤਾਨ ਮਿੱਤਰੋ ਹੋ ਜੂਗਾ। ਤੇ ਬਾਕੀ ਤੁਹਾਡੇ ਸਾਹਮਣੇ ਖੜੀ ਹਨਾ, ਪੂਰੀ ਵਧੀਆ ਝੋਟੀ ਹੈਗੀ। ਦੂਜੇ ਸੂਏ ਆ?
ਹਾਂਜੀ।
ਦੂਜੇ ਸੂਏ ਝੋਟੀ ਆ ਤੇ ਮਾਂਗਰ ਕੱਟਾ। ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਕੇ ਤਸੱਲੀ ਕਰਕੇ ਫੇਰ ਤੁਸੀਂ ਜਿਹੜੀ ਝੋਟੀ ਇਹ ਖਰੀਦ ਸਕਦੇ ਹੋ। ਉਹਨੇ ਇੱਕ ਆਪਾਂ ਤੁਹਾਨੂੰ ਤੋਕੜ ਮੱਝ ਤੋਰ ਕੇ ਦਿਖਾਉਣੇ ਆ ਤੇ ਪੂਛੋਂ ਲੰਡੀ ਆ ਤੇ ਲੇਵਾ ਲੂਵਾ ਜਮਾ ਤਾਜ਼ੀਆਂ ਵਰਗਾ ਪਿਆ ਤੇ ਸਕੀਨ ਆ ਗਈ ਮੱਝ ਵੀ। ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਮੋੜਦਾ ਬਾਈ ਮੋੜਦਾ। ਤੇ ਮਾਂਗਰ ਕੱਟਾ ਗਾ, ਤੋਕੜ ਆ ਗਈ। ਤੇ ਬਾਈ ਨੂੰ ਪੁੱਛਦੇ ਆ ਵੀ ਗੱਭਣ ਹੈਗੀ ਆ ਜਾਂ ਹੈ ਨਹੀਂ, ਕੀ ਗੱਲਬਾਤ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਥਣਾ ਸਪੇਸ ਬਹੁਤ ਸੋਹਣਾ, ਕੱਲਾ ਕੱਲਾ ਥਣਾ ਤੇ ਲੱਗਦਾ ਮੱਝ ਤਾਜ਼ੇ ਸੂਏ ਵਰਗੀ ਆ। ਤੇ ਮੱਝ ਦਾ ਮੈਂ ਕਹਣਾ ਬੱਚਾ ਲਾਉਣਾ ਹੋਵੇ ਦੱਸ ਨਹੀਂ ਸਕਦਾ ਹਨਾ, ਜੇ ਬੱਚਾ ਲਾਉਣਾ ਹੋਵੇ ਹਨਾ।
ਹਾਂ ਬਈ।
ਆ ਜਾ ਉਰਾਂ ਨੂੰ ਆ ਜਾ। ਫਤਿਹਾਬਾਦ ਵਾਲੀ ਮੰਡੀ ਤਾਂ ਇਹ ਚੱਲਦੇ ਹਨਾ ਬੱਚਾ ਲਾ ਕੇ।
ਹੂੰ।
ਤੇ ਬਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਹੈ ਬਾਈ?
ਬਈ ਗੁਰਦੀਪ।
ਗੁਰਦੀਪ। ਗੁਰਦੀਪ ਬਾਈ ਪਿੰਡ ਕਿਹੜਾ ਹੈਗਾ?
ਲੱਲੂਆਣਾ।
ਲੱਲੂਆਣਾ। ਗੁਰਦੀਪ ਜੀ ਆਪਾਂ ਗੱਲ ਕਰ ਲਈ ਬਈ, ਤੋਕੜ ਹੈ ਆਪਣੇ ਘਰ ਦੀ ਹੈ ਕਿ ਵਪਾਰ ਕਰਦੇ?
ਨਾ ਬਈ, ਲੈਤੀ ਸੀ ਆਪਾਂ, ਤਾਜ਼ੀਆਂ ਮੱਝਾਂ ਲੈਂਦੇ ਹਾਂ, ਦੁੱਧ ਦਾ ਕੰਮ ਆਪਣਾ।
ਜਦੋਂ ਕੋਈ ਤੋਕੜ ਹੋ ਜਾਂਦੀ ਉਦੋਂ ਵੇਚ ਦਿੰਦੇ।
ਹਾਂ।
ਡੈਰੀ ਆ।
ਹਾਂ।
ਤੇ ਹੁਣ ਬਾਈ ਦੁੱਧ ਪ੍ਰੋਪਰ ਕਿੰਨਾ?
ਹੁਣ ਇਹਦੇ ਥੱਲੇ ਵੀ ਗਿਆਰਾਂ ਲੀਟਰ ਦੁੱਧ ਆ।
ਗਿਆਰਾਂ ਲੀਟਰ ਪੂਰਾ?
ਹਾਂ, ਤਾਜ਼ੀ ਨੇ ਵੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਇੱਥੇ ਦਿੱਤਾ।
ਖੁੱਲੇ ਲੇਵੇ ਵਾਲੀ ਹਨਾ?
ਹਾਂ।
ਤਾਂ ਮੰਨ ਲਾ ਲੇਵਾ ਐ ਪਿਆ ਜਮਾਂ ਦਸ।
ਹਾਂ ਹਾਂ।
ਥੋੜਾ ਪੂਸ ਨੇ ਲਾਤਾ ਹਨਾ?
ਬਸ। ਹਾਂ ਬਈ, ਪੂਸ।
ਤੇਰੇ ਕੋਲੇ ਆ ਕੇ ਵੱਢੀ ਗਈ ਕਿ ਪਹਿਲਾਂ ਦੀ ਸੀ?
ਪਹਿਲਾਂ ਦੀ ਸੀ ਬਈ।
ਹੂੰ। ਹੁਣ ਕੱਟੇ ਤੇ ਮਿਲਦੀ ਹੈ ਕਿਉਂ?
ਕੱਟੇ ਤੇ ਬਈ ਦੋਨੇ ਟਾਈਮ।
ਤਾਂ ਨਾਲ ਜਾਊ, ਨਹੀਂ ਵੇਚ ਦਿੰਦਾ ਹਨਾ?
ਹਾਂ ਹਾਂ।
ਹੂੰ। ਤੇ ਗੱਭਣ ਬਾਈ?
ਨਾ ਗੱਭਣ ਨਹੀਂ ਹੈਗੀ ਬਈ, ਐ ਮੰਨ ਵੀ ਪੰਦਰਾਂ ਕੁ ਦਿਨਾਂ ਦੀ ਆਪਾਂ ਖਾਲੀ ਕਰਕੇ ਦੇਣੀ।
ਖਾਲੀ ਆ ਹਨਾ। ਤੇ ਮੰਨ ਲਾ ਵੀ ਫਿਰ ਰਹੀ ਰੂਹ ਨਹੀਂ, ਕੀ ਗੱਲ ਹੋਊਗਾ ਤੇ?
ਪਹਿਲੀ ਵਾਰੀ ਭਰਾਇਆ ਬਈ ਟੀਕਾ।
ਅੱਛਾ।
ਹਾਂ ਹਾਂ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਣਾ?
ਸੂਈ ਨੂੰ ਹੋ ਗਏ ਬਈ ਸਾਢੇ ਕੁ ਤਿੰਨ ਮਹੀਨੇ ਤਾਂ ਹੋ ਹੀ ਗਏ ਹੋਣਗੇ।
ਹੂੰ।
ਤੇ ਹੁਣ ਬਾਈ ਰੇਟ ਕੀ ਕਰਤਾ ਇਹਦਾ? ਦੇਣ ਲੈਣ
ਪਚਾਨਵੇਂ ਬਈ, ਦੇਣ ਲੈਣ ਬਈ ਨੱਬੇ ਦੀ ਛੱਡ ਦਾਂਗੇ।
ਨੱਬੇ ਛੱਡ ਦੇ। ਦੁੱਧ ਹੁਣ ਮਿਣ ਕੇ ਲੈ ਜਾ ਲੈ ਗਿਆਰਾਂ ਕਿਲੋ।
ਹਾਂ।
ਗਿਆਰਾਂ ਕਿਲੋ ਤਾਜੀ ਨੇ ਦਿੱਤਾ ਸੋਲਾਂ ਕਿਲੋ।
ਜਮਾ ਮਿਣ ਕੇ। ਹਾਂ, ਤਾਜੀ ਨੇ।
ਹੂੰ ਤੇ ਬਾਕੀ ਮਿੱਤਰੋ ਤਾਜੀ ਨੇ ਬਾਈ ਕਹਿੰਦਾ ਸੋਲਾਂ ਕਿਲੋ ਕੱਢਿਆ ਤੇ ਹੁਣ ਜਿਹੜਾ ਦੁੱਧ ਗਿਆਰਾਂ ਕਿਲੋ ਕੰਡੇ ਵਾਲਾ ਤਿਆਰ ਆ। ਤੁਸੀਂ ਦੇਖ ਵੀ ਸਕਦੇ ਹੋ, ਮੱਝ ਐਂ ਲੱਗਦਾ ਜਿਵੇਂ ਤਾਜੀ ਸੂਈ ਹੁੰਦੀ ਆ। ਇਹ ਬੱਚੇ ਤੋਂ ਪਤਾ ਲੱਗਦਾ ਵੀ ਤੋਕੜ ਹਨਾ।
ਹਾਂ ਬਈ।
ਤੇ ਉਹ ਝੋਟੀ ਵੀ ਆਪਣੀ ਆ?
ਹਾਂ ਬਈ।
ਉਹ ਵੀ ਤੋੜ ਦੇ। ਤੇ ਉਹ ਝੋਟੀ ਜਿਹੜੀ ਤਾਜੀ ਸੂਈ ਹੋਈ ਆ, ਉਹ ਵੀ ਇੱਕ ਵਾਰੀ ਤੋੜ ਕੇ ਦਿਖਾ ਦੇ ਸਾਨੂੰ। ਤੇ
ਪਹਿਲਣ
ਥਣਾ ਸਪੇਸ ਇਹਦਾ ਵੀ ਵਧੀਆ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲੇ ਆ ਹਨਾ, ਜਿਵੇਂ ਆਪਾਂ ਕਹੀਏ ਦਾਤੀ ਸਿੰਗੀ ਜੀ। ਬਾਕੀ ਲੇਵਾ ਲੂਵਾ ਟਾਇਟ ਆ, ਥੋੜਾ ਜਿਹਾ ਫਸਮਾ। ਤੇ ਪੂਰੀ ਡਿਟੇਲ ਆਪਾਂ ਇਹਦੀ ਬਾਈ ਤੋਂ ਲੈ ਕੇ ਦੇਵਾਂਗੇ। ਤੋੜਦੀ ਇੱਕ ਵਾਰੀ ਚੈੱਕ ਕਰ ਲਓ। ਤਾਜੀ ਸੂਈ ਆ, ਮਗਰ ਕੱਟਾ। ਸਿੰਗ ਥੋੜੇ ਖੁੱਲੇ ਜ਼ਿਆਦਾ ਲੈ ਗਈ ਤੇ ਥਣ ਥੁਣ ਚੰਗਾ। ਆ ਜਾ ਬਈ ਉਰੇ। ਤੇ ਇਹ ਬਾਈ ਕਿੰਨੇ ਸੂਏ ਗੁਰਪ੍ਰੀਤ?
ਇਹ ਦੂਜੇ ਸੂਏ ਆ ਬਈ।
ਦੂਜੇ ਸੂਏ, ਸਿੰਗਾਂ ਨੇ ਗਲਤੀ ਹਨਾ।
ਹਾਂ, ਸਿੰਗਾਂ ਨੇ ਥੋੜੀ ਉਹ ਕਰਤੀ।
ਝੋਟੀ ਸਕੀਨ ਸੀਗੀ।
ਹਾਂ।
ਸਿੰਗ ਥੋੜੇ ਖੁੱਲੇ ਲੈ ਗਏ।
ਹੁਣ ਇਹ ਥੱਲੇ ਬਈ ਦਸ ਕਿਲੋ ਦੁੱਧ ਆ।
ਤਾਜੀ ਸੂਈ ਹੋਈ ਆ।
ਹਾਂ, ਤਾਜੀ ਸੂਈ ਆ, ਹਫਤੇ ਕੁ ਦੀ ਸੂਈ ਆ।
ਮਗਰ ਕੱਟਾ ਹਨਾ।
ਮਗਰ ਕੱਟਾ।
ਹੂੰ ਤੇ ਕਿੰਨਾ ਕੁ ਦੁੱਧ ਦੇਊ ਬਾਈ?
ਦੇ ਦੂ ਬਾਈ ਬਾਰਾਂ ਕਿਲੋ ਦੁੱਧ ਤਾਂ ਖੁੱਲੀ।
ਬਾਰਾਂ ਤਾਂ ਦੇਣਾ ਚਾਹੀਦਾ ਹਨਾ।
ਹਾਂ।
ਝੋਟੀ ਜਿਵੇਂ ਲੇਵਾ ਲੂਗਾ ਠੀਕ ਆ, ਖਰ ਵਧੀਆ।
ਬਾਰਾਂ ਦਾ ਵੀ ਤੇਰਾਂ ਭੰਮਾ ਦੇ ਦੇ।
ਹੂੰ ਤੇ ਰੇਟ ਬਾਈ ਗੁਰਪ੍ਰੀਤ?
ਇਹਦਾ ਇੱਕ ਪੰਜ ਮੰਗਦੇ ਆ ਬਾਈ, ਨੱਬੇ ਦੀ ਛੱਡ ਦਾਂਗੇ।
ਨੱਬੇ ਛੱਡ ਦਾਂਗੇ।
ਹਾਂ, ਇਹ ਵੀ ਨੱਬੇ ਦੀ ਛੱਡ ਦਾਂਗੇ।
ਤੂੰ ਫਿਰ ਇਹਦਾ ਤੋਕੜ ਦਾ ਸੱਜਣਾ ਵਾਲਾ ਮੁੱਲ ਕਰ ਸਕਦਾ।
ਬਾਈ ਇਹ ਕੁਛ ਹੋਰ ਚੀਜ਼ ਆ, ਇਹ ਚੀਜ਼ ਹੋਰ ਆ, ਇਹ ਚੀਜ਼ ਹੋਰ ਆ।
ਇਹ ਚੀਜ਼ ਹੈ ਨਾ। ਉਹੀ ਜਿਹਦੇ ਬੱਚਾ ਲਾਇਆ ਹੋਵੇ ਤਾਂ ਐਂ ਲਾ ਭੱਜ ਇੱਕ ਲੱਖ ਦੀ ਦੀ ਲੈ ਜਾ ਹਨਾ।
ਹਾਂ ਹਾਂ ਹਾਂ।
ਹਾਲਾਂਕਿ ਯਾਰ ਤਾਈ ਸੂਈ ਮੱਝ ਜਾਂਗੇ ਹਨਾ।
ਹਾਂ ਬਾਈ।
ਫਰਕ ਆ।
ਫਰਕ ਆ ਬਾਈ।
ਹੂੰ ਲੈ ਮਿੱਤਰੋ ਬਾਈ ਕਹਿੰਦਾ ਇਹ ਵੀ ਨੱਬੇ ਹਜ਼ਾਰ ਦੇ ਦਾਂਗੇ। ਤੇ ਬਾਕੀ ਤੁਸੀਂ ਆ ਕੇ ਜਾਂਚ ਪਰਖ ਕੇ ਦੇਖ ਸਕਦੇ ਹੋ, ਪੂਰਾ ਦੇਖ ਕੇ ਤਸੱਲੀ ਕਰਕੇ ਫੇਰ ਜਿਹੜੀਆਂ ਝੋਟੀਆਂ ਖਰੀਦ ਸਕਦੇ ਹੋ। ਮੱਝ ਲੈਣੀ, ਝੋਟੀ ਲੈਣੀ ਆ, ਤਸੱਲੀ ਜ਼ਰੂਰ ਕਰੋ ਪਹਿਲਾਂ, ਕਿਉਂਕਿ ਪੈਸੇ ਲਾਉਣੇ ਆ।
ਹਾਂ ਤਸੱਲੀ ਜ਼ਰੂਰੀ ਆ।
ਦੁੱਧ ਵੀ ਤੋਲ ਕੇ ਦੇਖੋ, ਮੇਰੇ ਤੇ ਨਾ ਰਹੂ, ਆਪਣਾ ਕੰਮ ਹੁੰਦਾ ਵੀਡੀਓ ਬਣਾਉਣਾ ਹਨਾ।
ਹਾਂ ਬਈ।
ਤਸੱਲੀ ਕਰਕੇ ਫੇਰ ਤੁਸੀਂ ਜਿਹੜੀਆਂ ਝੋਟੀਆਂ ਖਰੀਦ ਸਕਦੇ ਹੋ।